ਹਾਂਜੀ ਦੋਸਤੋ, ਮੈਂ ਪਹਿਲਾਂ ਇੱਕ ਵੀਡੀਓ ਪਾ ਚੁੱਕਿਆ ਵੀ ਸੁਵਿਧਾ ਸੈਂਟਰ ਜਿਹੜਾ ਆਪਣਾ ਜਨਤਾ ਨਗਰ ਬਿਜਲੀ ਦਫ਼ਤਰ ਦੇ ਪਿੱਛੇ ਵਿੱਚ ਹੈ, ਉੱਥੇ ਜਿਹੜਾ ਸਿਟਿੰਗ ਪਰਸਨ ਹੈ ਨਾ, ਨਾਮ ਤਾਂ ਨਹੀਂ ਮੈਨੂੰ ਉਹਦਾ ਪਤਾ, ਪਰ ਮੈਨੂੰ ਪਹਿਲਾਂ ਦੋ ਤਿੰਨ ਸੁਨੇਹੇ ਮਿਲੇ ਸੀਗੇ ਵੀ ਉੱਥੋਂ ਕੰਮ ਕਰਾਉਣਾ ਬੜਾ ਮੁਸ਼ਕਲ ਹੈ, ਵੀ ਕੋਈ ਕੰਮ ਕਰਾਉਣ ਗਏ ਤਾਂ ਤੁਹਾਡੇ ਚਾਰ ਪੰਜ ਗੇੜੇ ਪੱਕੇ ਨੇ। ਤੇ ਮੈਂ ਇਸ ਤੋਂ ਪਹਿਲਾਂ ਵੀ ਵੀਡੀਓ ਬਣਾਈ ਹੈ, ਉਹ ਮੈਂ ਤੁਹਾਨੂੰ ਅੱਗੇ ਪਿਕਚਰ ਦੇ ਵਿੱਚ ਦਿਖਾ ਰਿਹਾ, ਦੇਖ ਰਹੇ ਹੋ ਜਿਹੜੀ ਇਹ ਵੀਡੀਓ ਆ, ਤੇ ਤੁਸੀਂ ਉਹਦੇ ਵਿੱਚ ਸੁਣ ਲਓ ਮੈਂ ਕੀ ਕਹਿ ਰਿਹਾ, ਫਿਰ ਆਪਾਂ ਅਗਲੀ ਗੱਲ ਕਰਦੇ ਹਾਂ। ਆਹ ਦੇਖ ਲਓ ਜੀ, ਆਹ ਇੱਕ ਨਾ ਮੈਂ ਆਧਾਰ ਅਪਡੇਸ਼ਨ ਦੇ ਲਈ ਮੈਨੂੰ ਕੁਛ ਸ਼ਿਕਾਇਤਾਂ ਮਿਲੀਆਂ ਸੀਗੀਆਂ ਵੀ ਆਹ ਅਰੋੜਾ ਪੈਲੇਸ ਦੇ ਨਾਲ ਨਾ ਬਿਜਲੀ ਦਫ਼ਤਰ ਆ, ਇਹਦੇ ਵਿੱਚ ਅੰਦਰ ਸੁਵਿਧਾ ਸੈਂਟਰ ਆ, ਤੇ ਵਾਕਈ ਉਹਨਾਂ ਨੇ ਮੇਰੇ ਨਾ ਚਾਰ ਪੰਜ ਗੇੜੇ ਲਵਾਤੇ ਨੇ। ਆਹ ਹੁਣ ਮੈਂ ਅਟੈਸਟ ਕਰਾ ਕੇ ਵੀ ਲਿਆਇਆ ਤੇ ਪਰ ਇਹ ਉਹਨਾਂ ਦੇ ਹਿਸਾਬ ਨਾਲ ਹਲੇ ਵੀ ਇਹਦੇ ਵਿੱਚ ਕਮੀ ਆ ਤੇ ਮੈਨੂੰ ਨਵਾਂ ਫਾਰਮ ਦੇ ਦਿੱਤਾ ਗਿਆ। ਆਹ ਲਓ ਜੀ, ਵੀ ਦੁਬਾਰਾ ਨਾ ਫੋਟੋ, ਆਹ ਫੋਟੋ ਤੇ ਜਿਹੜੀ ਕਹਿੰਦੇ ਉਹ ਸਟੈਂਪ ਉਹ ਸਹੀ ਨਹੀਂ ਹੈਗੀ, ਸਾਈਨ ਸਹੀ ਨਹੀਂ ਹੈਗੇ, ਵੀ ਨਵਾਂ ਫਾਰਮ ਫੇਰ ਭਰ ਕੇ ਲਿਆਓ, ਵੀ ਛੇਵਾਂ ਗੇੜਾ ਲਾਓ, ਫਿਰ ਸੱਤਵੇਂ ਦੀ ਤੁਹਾਡੀ ਤਿਆਰੀ ਕਰਾਉਂਦੇ ਆ। ਪਰ ਹੁਣ ਇੱਥੇ ਚਲੋ ਮੈਂ ਕੁਲਵੰਤ ਸਿੱਧੂ ਜੀ ਦੇ ਦਫ਼ਤਰ ਗਿਆ ਸੀ, ਉਹ ਕਹਿੰਦੇ ਤੁਸੀਂ ਮੰਦਿਰ ਦੇ ਵਿੱਚ ਸਾਡਾ ਇੱਕ ਕੈਂਪ ਚੱਲਦਾ ਪਿਆ ਵਾ, ਵੀ ਉੱਥੇ ਜਾ ਕੇ ਬਣਵਾ ਲਓ। ਹੁਣ ਮੈਂ ਇੱਥੇ ਆਇਆ ਵੀ ਇਹਨੂੰ ਅਪਡੇਟ ਕਰਾਉਣ, ਤੇ ਫਿਰ ਉਸੇ ਤਰ੍ਹਾਂ ਨਾਲ ਫਿਰ ਮੈਂ ਦੇਖੋ ਆ ਕਰਾਉਣ ਗਿਆ, ਉੱਥੇ ਮੇਰਾ ਉਹਨਾਂ ਨੇ ਲੈ ਲਿਆ ਬਿਨਾਂ ਕਿਸੇ ਨੁਕਤਾਚੀਨੀ ਦੇ, ਬਿਨਾਂ ਕੋਈ ਗੱਲਬਾਤ ਕਹੇ, ਤੇ ਉਹਨਾਂ ਨੇ ਅਪਡੇਟ ਕਰਤਾ ਮੇਰਾ ਐਡਰੈਸ ਵਗੈਰਾ ਜੋ ਮੈਂ ਕਰਵਾਉਣਾ ਚਾਹੁੰਦਾ ਸੀਗਾ। ਤੇ ਜਦ ਕਿ ਉਸ ਸੁਵਿਧਾ ਸੈਂਟਰ ਦੇ ਹਿਸਾਬ ਨਾਲ ਮੇਰਾ ਜਿਹੜਾ ਵੀ ਆ ਫਾਰਮ, ਇਹਦੇ ਵਿੱਚ ਹਲੇ ਤਰੁੱਟੀ ਹੈ, ਇਹ ਤਰੁੱਟੀ ਕਰਕੇ ਉਹ ਅਪਡੇਟ ਨਹੀਂ ਕਰ ਸਕੇ। ਪਰ ਦੂਜੇ ਜਿਹੜੇ ਸੈਂਟਰ ਵਾਲੇ ਨੇ, ਉਹਨਾਂ ਨੇ ਮੈਨੂੰ ਆਹ ਸੇਮ ਕਰਕੇ ਦੇਤਾ। ਤੇ ਮੈਂ ਤੁਹਾਨੂੰ ਡੇਟ ਵੀ ਦਿਖਾ ਦਿੰਦਾ, ਦੇਖੋ ਜੀ, 6/11/2025 ਦੀ ਡੇਟ ਹੈ ਤੇ ਉਹਨਾਂ ਨੇ ਅਪਡੇਟ ਕਰਤਾ। ਪਰ ਆਹ ਜਿਹੜੇ ਆ ਜਨਤਾ ਨਗਰ ਦੇ ਵਿੱਚ ਬਿਜਲੀ ਦਫ਼ਤਰ ਵਾਲੇ ਸੁਵਿਧਾ ਸੈਂਟਰ ਦੇ ਵਿੱਚ, ਉੱਥੋਂ ਕੰਮ ਕਰਾਉਣਾ ਬੜਾ ਹੀ ਮੁਸ਼ਕਲ ਹੈ। ਮੈਂ ਹਲੇ ਉਹਨੂੰ ਕਿਹਾ ਵੀ ਜੀ ਕਿ ਮੈਂ ਇੱਕ ਐਡਵੋਕੇਟ ਹਾਂ, ਵੀ ਚਲੋ ਬਾਕੀਆਂ ਨਾਲੋਂ ਥੋੜ੍ਹਾ ਜਿਹਾ ਵੀ ਪੜ੍ਹੇ ਲਿਖੇ ਹੋਣ ਕਰਕੇ, ਮੈਂ ਕਿਹਾ ਜਦ ਤੁਸੀਂ ਮੇਰੇ ਚਾਰ ਪੰਜ ਚੱਕਰ ਲਵਾਤੇ ਤੇ ਆਮ ਜਿਹਾ ਇੱਕ ਕੋਈ ਇਨਸਾਨ, ਉਹਨੂੰ ਤਾਂ ਤੁਸੀਂ ਫਿਰ ਭੰਬਲ ਭੂਸੇ 'ਚ ਪਾ ਕੇ ਰੱਖਦੇ ਹੋਵੋਗੇ। ਸੋ ਮੇਰੇ ਜਿਹੜੇ ਵੀ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਨੇ ਤੇ ਉਹ ਆਪਣਾ ਕਮੈਂਟ ਜ਼ਰੂਰ ਕਰਨਗੇ ਕਿ ਇਹ ਜਿਹੜੇ ਜਨਤਾ ਨਗਰ ਵਾਲੇ ਸੁਵਿਧਾ ਕੇਂਦਰ ਦਾ ਕੰਮ ਕਿਸ ਕਿਸ ਨਾਲ ਇਹੋ ਜਿਹੀ ਘਟਨਾ ਹੋਈ ਆ, ਜਾਂ ਕਿਹੜਾ ਸਰਕਾਰ ਤੋਂ ਮੰਗ ਕਰਦਾ ਜਾਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਉਸ ਸੀਟ ਤੇ ਉਹ ਜਿਹੜੇ ਸਰਦਾਰ ਉਮਰ ਉਹਦੀ ਮੈਨੂੰ ਲੱਗਦਾ 25-30 ਕੁ ਸਾਲ ਹੋਣੀ ਹਲੇ, ਤੇ ਉਹਨੂੰ ਕੋਈ ਤਜਰਬਾ ਹੀ ਹੈ ਨਹੀਂ ਵੀ ਕਿਸ ਤਰ੍ਹਾਂ ਕਿਸੇ ਨੂੰ ਗਾਈਡ ਕਰਨਾ, ਕਿਸ ਤਰ੍ਹਾਂ ਕਿਸੇ ਨੂੰ ਕਹਿਣਾ। ਬਸ ਉਹ ਕਹਿਣਾ ਜੀ ਉਹ ਫੋਟੋ 'ਚ ਦੇਖ ਲਓ ਜੀ, ਜਿਵੇਂ ਉਹ ਫੋਟੋ 'ਚ ਹੈਗਾ। ਹੁਣ ਇੰਨਾ ਤਾਂ ਬੰਦਾ ਕੋਈ ਵੀ ਐਕਸਪਰਟ ਨਹੀਂ ਹੁੰਦਾ ਵੀ ਫੋਟੋ ਦੇ ਵਿੱਚ ਕੀ ਕੁਛ ਲੱਗਿਆ, ਮੋਹਰ ਕਿਵੇਂ ਲੱਗੀ, ਕਿਹੜੀ ਫੋਟੋ ਕਿਸ ਤਰ੍ਹਾਂ ਖਿਚਾਉਣੀ ਚਾਹੀਦੀ ਆ, ਵੱਡੇ ਅੱਖਰਾਂ 'ਚ ਭਰਨਾ, ਛੋਟੇ ਅੱਖਰਾਂ 'ਚ ਭਰਨਾ, ਕਈ ਗੱਲਾਂ ਹੁੰਦੀਆਂ ਨੇ ਜਿਹੜੀਆਂ ਚਾਰ ਕੁ ਆਹ ਗੇੜੇ ਲਵਾਉਣ ਵਾਲੇ ਨੇ, ਉਹ ਚਾਰ ਕੁ ਤੁਸੀਂ ਇੱਥੇ ਕਲੀਅਰ ਕਰਕੇ ਚੱਲੋ ਵੀ ਦੇਖੋ ਫੋਟੋ ਉਹੋ ਜਿਹੀ ਹੋਣੀ ਚਾਹੀਦੀ ਆ ਜਿਹਤੇ ਮੋਹਰ ਸਾਫ਼ ਪੜ੍ਹੀ ਜਾਵੇ, ਕੈਪੀਟਲ ਲੈਟਰ ਵੀ ਤੁਸੀਂ ਕਹਿ ਤੇ ਮੋਹਰ ਸਾਫ਼ ਹੋਣੀ ਚਾਹੀਦੀ ਆ ਤੇ ਅੱਧੀ ਫੋਟੋ 'ਤੇ ਤੇ ਅੱਧੀ ਉਹਦੇ 'ਤੇ ਹੋਣੀ ਚਾਹੀਦੀ ਆ। ਆਹ ਇਹਨਾਂ ਗੱਲਾਂ ਕਰਕੇ, ਛੋਟੀਆਂ ਛੋਟੀਆਂ ਕਰਕੇ ਉਹ ਇੰਨੇ ਚੱਕਰ ਲਵਾਉਂਦੇ ਨੇ ਵੀ ਨੋਰਮਲ ਬੰਦਾ ਪਰੇਸ਼ਾਨ ਹੋ ਜਾਂਦਾ ਜੀ। ਸੋ ਮੈਂ ਤਾਂ ਸਰਕਾਰ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਤੁਸੀਂ ਆਹ ਸੁਵਿਧਾ ਕੇਂਦਰ ਇੱਦਾਂ ਦੇ ਬਣਾਏ ਨੇ ਨਾ, ਇਹਨਾਂ ਨੂੰ ਜਿਹੜਾ ਸ਼ਟ ਡਾਊਨ ਹੀ ਕਰ ਦਿਓ। ਆਹ 1076 'ਤੇ ਕਾਲ ਕਰਕੇ ਉਹ ਹਲੇ ਕੁਛ ਨਾ ਕੁਛ ਗਾਈਡ ਵਧੀਆ ਕਰ ਦਿੰਦੇ ਨੇ ਤੇ ਚਲੋ ਘਰ ਆ ਕੇ ਵੀ ਕੰਮ ਕਰ ਦੇਣਗੇ। ਤੇ ਇਹੋ ਜਿਹੇ ਜਿਹੜੇ ਮੁਲਾਜ਼ਮ ਨੇ ਨਾ, ਇਹਨਾਂ ਨੂੰ ਨੌਕਰੀ ਤੋਂ ਬਰਖਾਸਤ ਹੀ ਕਰ ਦਿਓ ਤਾਂ ਵਧੀਆ ਰਹੂਗਾ ਜੀ।